ਰਜਿਸਟਰੀ ਕਰਵਾਉਣ ਵਾਲਿਆਂ ਲਈ ਵੱਡੀ ਖਬਰ ਸਾਹਮਣੇ ਆਈ ਹੈ। ਦੱਸ ਦਈਏ ਕਿ ਜੇਕਰ ਤੁਸੀਂ Property ਖਰੀਦ ਰਹੇ ਹੋ ਜਾਂ ਵੇਚ ਰਹੇ ਹੋ ਜਾਂ ਰਜਿਸਟਰੀਆਂ ਜਿਹੜੀਆਂ ਨਵੀਆਂ ਕਰਵਾ ਰਹੇ ਹੋ, ਤਾਂ ਇਹ ਖਬਰ ਤੁਹਾਡੇ ਲਈ ਬਹੁਤ ਜ਼ਿਆਦਾ ਫਾਇਦੇਮੰਦ ਆ, ਧਿਆਨ ਨਾਲ ਸੁਣ ਲਵੋ। ਡਿਪਟੀ ਕਮਿਸ਼ਨਰ ਵੱਲੋਂ ਲੁਧਿਆਣਾ ਦੇ ਜਿਹੜੇ ਦਿਸ਼ਾ ਨਿਰਦੇਸ਼ ਹੇਠਾਂ ਟਰਾਂਸਪੋਰਟ ਨਗਰ 'ਚ ਸਥਿਤ ਪੂਰਬੀ ਤਹਿਸੀਲ 'ਚ ਵੱਖ-ਵੱਖ ਨਾਇਬ ਤਹਿਸੀਲਦਾਰਾਂ ਨੇ ਆਮ ਲੋਕਾਂ ਦੀਆਂ ਰਜਿਸਟਰੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਨੇ। ਨਾਇਬ ਤਹਿਸੀਲਦਾਰ ਅਤੇ ਨਾਇਬ ਤਹਿਸੀਲਦਾਰ ਨੇ ਪੂਰਬੀ ਤਹਿਸੀਲ 'ਚ ਆਪਣੇ ਵੱਖਰੇ ਵੱਖਰੇ ਆਈਡੀ ਬਣਾ ਕੇ ਲੋਕਾਂ ਨੂੰ ਰਜਿਸਟਰੀ ਦਾ ਕੰਮ ਸ਼ੁਰੂ ਕਰ ਦਿੱਤਾ। ਧਿਆਨ ਦੇਣ ਯੋਗ ਆ ਕਿ ਪਹਿਲਾਂ ਪੂਰਬੀ ਤਹਿਸੀਲ 'ਚ ਸਿਰਫ ਇੱਕ ਹੀ ਰਜਿਸਟਰੀ ਪੋਰਟਲ ਚਲਾਇਆ ਜਾਂਦਾ ਸੀ, ਜਿਸ ਕਾਰਨ ਲੋਕਾਂ ਨੂੰ ਆਪਣੀ ਰਜਿਸਟਰੀ ਕਰਵਾਉਣ ਲਈ ਕਈ ਘੰਟੇ ਇੰਤਜ਼ਾਰ ਕਰਨਾ ਪੈਂਦਾ ਸੀ। ਪਰ ਅੱਜ ਤੋਂ ਪੂਰਬੀ ਤਹਿਸੀਲ 'ਚ ਦੋ ਵੱਖ-ਵੱਖ ਨਾਇਬ ਤਹਿਸੀਲਦਾਰ ਲੋਕਾਂ ਦੀ ਰਜਿਸਟਰੀ ਕਰਨਗੇ, ਜਿਸ ਕਾਰਨ ਹੁਣ ਲੋਕਾਂ ਨੂੰ ਰਜਿਸਟਰੀ ਕਰਵਾਉਣ ਲਈ ਇੰਤਜ਼ਾਰ ਨਹੀਂ ਕਰਨਾ ਪਵੇਗਾ। ਤੁਹਾਨੂੰ ਜਿਹੜਾ ਖੱਜਲ ਖੁਆਰ ਵੇਟ ਨਹੀਂ ਕਰਨੀ ਪਵੇਗੀ, ਕਿਉਂਕਿ ਸੂਬਾ ਸਰਕਾਰ ਦੇ ਹੁਕਮਾਂ ਅਨੁਸਾਰ ਜਦੋਂ ਕੋਈ ਵਿਅਕਤੀ ਆਪਣੇ ਪੌਦੇ, ਘਰ ਤੇ ਜ਼ਮੀਨ ਦੀ ਰਜਿਸਟਰੀ ਕਰਵਾਉਣ ਲਈ ਅਪਾਇੰਟਮੈਂਟ ਲੈਂਦਾ, ਤਾਂ ਉਸ ਵਿਅਕਤੀ ਨੂੰ ਇੱਕ ਨਿਸ਼ਚਿਤ ਸਮਾਂ ਦਿੱਤਾ ਜਾਵੇਗਾ ਤੇ ਉਸ ਸਮੇਂ ਦੇ ਆਧਾਰ ਤੇ ਰਜਿਸਟਰੀ ਕਰਵਾਉਣ ਵਾਲੇ ਵਿਅਕਤੀ ਨੂੰ ਤਹਿਸੀਲ 'ਚ ਇੱਕ ਸਮਾਂ ਹੱਦ ਦਿੱਤੀ ਜਾਵੇਗੀ। ਯਾਨੀ ਕਿ ਤੁਹਾਨੂੰ ਨਿਸ਼ਚਿਤ ਸਮਾਂ ਦਿੱਤਾ ਜਾਵੇਗਾ, ਉਸ ਸਮੇਂ ਤੇ ਜਾ ਕੇ ਤੁਸੀਂ ਰਜਿਸਟਰੀ ਕਰਵਾਉਣੀ ਹੋਵੇਗੀ। ਤਾਂ ਇਸ ਨਾਲ ਤੁਹਾਡਾ ਜਿਹੜਾ ਖੱਜਲ ਖੁਆਰ ਹੁੰਦੇ ਹੋ ਤੁਸੀਂ, ਉਹ ਨਹੀਂ ਹੋਵੇਗਾ ਤੇ ਵੇਟ ਕਰਨੀ ਪੈਂਦੀ ਹੈ, ਇੰਤਜ਼ਾਰ ਕਰਨਾ ਪੈਂਦਾ, ਉਹ ਤੁਹਾਨੂੰ ਨਹੀਂ ਕਰਨਾ ਪਵੇਗਾ। ਦੱਸਦੇ ਕਿ ਲੋਕਾਂ ਨੂੰ ਉੱਥੇ ਪਹੁੰਚ ਕੇ ਆਪਣੀ ਰਜਿਸਟ੍ਰੇਸ਼ਨ ਕਰਵਾਉਣੀ ਪਵੇਗੀ, ਤਾਂ ਜੋ ਲੋਕਾਂ ਨੂੰ ਕਈ ਘੰਟੇ ਬੈਠ ਕੇ ਇੰਤਜ਼ਾਰ ਨਾ ਕਰਨਾ ਪਵੇ। ਹੁਣ ਪੂਰਬੀ ਤਹਿਸੀਲ 'ਚ ਇੱਕੋ ਸਮੇਂ ਦੋ ਵੱਖ-ਵੱਖ ਨਾਇਬ ਤਹਿਸੀਲਦਾਰ ਲੋਕਾਂ ਦੀ ਰਜਿਸਟਰੀ ਕਰਦੇ ਦਿਖਾਈ ਦੇਣਗੇ। ਪੂਰਬੀ ਤਹਿਸੀਲ 'ਚ ਦੋ ਨਾਇਬ ਤਹਿਸੀਲਦਾਰਾਂ ਵੱਲੋਂ ਜਿਹੜਾ ਵੱਖ-ਵੱਖ ਪੋਰਟਲਾਂ ਤੇ ਰਜਿਸਟਰੀ ਦਾ ਕੰਮ ਜਿਹੜਾ ਸ਼ੁਰੂ ਹੋਣ ਕਾਰਨ ਲੋਕਾਂ ਨੂੰ ਬਹੁਤ ਰਾਹਤ ਮਿਲੀ ਆ ਤੇ ਹਰ ਵਿਅਕਤੀ ਆਪਣੇ ਨਿਯੁਕਤੀ ਸਮੇਂ ਅਨੁਸਾਰ ਜਿਹੜਾ ਮਿੱਥੇ ਸਮੇਂ ਅਨੁਸਾਰ ਜਿਹੜਾ ਉਹਨੂੰ ਟਾਈਮ ਦਿੱਤਾ ਜਾਂਦਾ, ਤਹਿਸੀਲ 'ਚ ਪਹੁੰਚ ਕੇ ਆਪਣੀ ਰਜਿਸਟਰੀ ਕਰਵਾ ਰਿਹਾ ਸੀ, ਜਿਸ ਕਾਰਨ ਜ਼ਿਲ੍ਹਾ ਪ੍ਰਸ਼ਾਸਨ ਦੇ ਇਸ ਕੰਮ ਦੀ ਲੋਕਾਂ ਵੱਲੋਂ ਬਹੁਤ ਜ਼ਿਆਦਾ ਸ਼ਲਾਘਾ ਕੀਤੀ ਗਈ ਆ। ਧਿਆਨ ਦੇਣ ਯੋਗ ਆ ਕਿ ਪਹਿਲਾਂ ਪੂਰਬੀ ਤਹਿਸੀਲ 'ਚ ਸਿਰਫ ਇੱਕ ਹੀ ਰਜਿਸਟਰੀ ਪੋਰਟਲ ਚਲਾਇਆ ਜਾਂਦਾ ਸੀ, ਜਿਸ ਕਾਰਨ ਲੋਕਾਂ ਨੂੰ ਆਪਣੀ ਰਜਿਸਟਰੀ ਕਰਵਾਉਣ ਲਈ ਕਈ ਘੰਟੇ ਇੰਤਜ਼ਾਰ ਕਰਨਾ ਪੈਂਦਾ ਸੀ। ਪਰ ਪੂਰਬੀ ਤਹਿਸੀਲ 'ਚ ਦੋ ਵੱਖ-ਵੱਖ ਨਾਇਬ ਤਹਿਸੀਲਦਾਰ ਲੋਕਾਂ ਦੀ ਰਜਿਸਟਰੀ ਕਰਨਗੇ, ਜਿਸ ਕਾਰਨ ਹੁਣ ਲੋਕਾਂ ਨੂੰ ਰਜਿਸਟਰੀ ਕਰਵਾਉਣ ਲਈ ਇੰਤਜ਼ਾਰ ਨਹੀਂ ਕਰਨਾ ਪਵੇਗਾ, ਕਿਉਂਕਿ ਸੂਬਾ ਸਰਕਾਰ ਦੇ ਹੁਕਮਾਂ ਅਨੁਸਾਰ ਜਦੋਂ ਕੋਈ ਵੀ ਵਿਅਕਤੀ ਆਪਣੇ ਪੌਦੇ, ਘਰ ਤੇ ਜ਼ਮੀਨ ਦੀ ਰਜਿਸਟਰੀ ਕਰਵਾਉਣ ਲਈ ਅਪਾਇੰਟਮੈਂਟ ਲੈਂਦਾ, ਤਾਂ ਉਸ ਵਿਅਕਤੀ ਨੂੰ ਇੱਕ ਨਿਸ਼ਚਿਤ ਸਮਾਂ ਦਿੱਤਾ ਜਾਵੇਗਾ ਤੇ ਉਸ ਸਮੇਂ ਦੇ ਆਧਾਰ ਤੇ ਰਜਿਸਟਰੀ ਕਰਵਾਉਣ ਵਾਲੇ ਵਿਅਕਤੀ ਨੂੰ ਤਹਿਸੀਲ 'ਚ ਇੱਕ ਸਮਾਂ ਹੱਦ ਦਿੱਤੀ ਜਾਵੇਗੀ। ਲੋਕਾਂ ਨੂੰ ਉੱਥੇ ਪਹੁੰਚ ਕੇ ਆਪਣੀ ਰਜਿਸਟ੍ਰੇਸ਼ਨ ਕਰਵਾਉਣੀ ਪਵੇਗੀ, ਤਾਂ ਜੋ ਲੋਕਾਂ ਨੂੰ ਕਈ ਘੰਟੇ ਬੈਠ ਕੇ ਇੰਤਜ਼ਾਰ ਨਾ ਕਰਨਾ ਪਵੇ। ਤਾਂ ਸਰਕਾਰ ਆ ਜਿਹੜੀ ਲਗਾਤਾਰ ਪੰਜਾਬੀਆਂ ਲਈ ਵੱਡੇ ਉਪਰਾਲੇ ਕਰ ਰਹੀ ਹੈ, ਤਾਂ ਸਰਕਾਰ ਵੱਲੋਂ ਇਹ ਵੀ ਇੱਕ ਵੱਡਾ ਉਪਰਾਲਾ, ਕਿਉਂਕਿ ਲੋਕਾਂ ਦੀਆਂ ਜਿਹੜੀਆਂ ਸ਼ਿਕਾਇਤਾਂ ਆ ਰਹੀਆਂ ਸੀ, ਚਾਹੇ ਉਹ ਰਜਿਸਟਰੀਆਂ ਕਰਾਉਣ ਜਾ ਰਹੇ ਸੀ, ਚਾਹੇ ਉਹ ਇੰਤਕਾਲ ਕਰਾਉਣ ਜਾ ਰਹੇ ਸੀ, ਕਚਹਿਰੀਆਂ ਵਿੱਚ ਜਾ ਰਹੇ ਸੀ, ਉਹਨੂੰ ਬਹੁਤ ਸਮਾਂ ਜਿਹੜਾ ਬੈਠਣਾ ਪੈਂਦਾ ਸੀ, ਇੰਤਜ਼ਾਰ ਕਰਨਾ ਪੈਂਦਾ ਸੀ, ਖੱਜਲ ਖੁਆਰੀ ਹੁੰਦੀ ਸੀ, ਤਾਂ ਉਹਨਾਂ ਦੀ ਹੁਣ ਖਤਮ ਹੋ ਗਈ ਆ।